ਆਪਣੀ ਪਾਰਟੀ ਦੇ ਹੀ ਰਹਿਣਗੇ।
ਦੇਖੋ, ਮੈਂ ਵਾਰਡ ਨੰਬਰ ਛੇ ਤੋਂ ਕੌਂਸਲਰ ਜਗਦੀਸ਼ ਜਗਦੀਸ਼ ਲਾਲ ਦੀਸ਼ਾ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ।
ਜੀ ਜੀ
ਇਹਦਾ ਵੱਡਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਵੀ ਮੈਂ ਜਿਹੜਾ ਵਾਰਡ ਨੰਬਰ ਛੇ ਦੇ ਜਿਹੜੇ ਵੋਟਰ ਆ, ਮੇਰੇ ਬਾਕੀ ਦੇ ਸਪੋਰਟਰ ਹੈਗੇ ਆ, ਉਹਨਾਂ ਨਾਲ ਵਾਅਦਾ ਕਰਕੇ ਆਇਆ ਸੀਗਾ ਵੀ ਮੈਂ ਜਿਹੜਾ ਵਾਰਡ ਹੈਗਾ ਇਹਨੂੰ ਵਧੀਆ ਬਣਾਉਣਾ।
ਜੀ ਭਾਈ ਸਾਇਲੈਂਟ ਸਹੀ ਆ ਜੀ
ਵਧੀਆ ਵਾਰਡ ਇਹ ਤਦ ਹੀ ਬਣ ਸਕਦਾ ਸੀਗਾ ਜੇ ਉੱਪਰ ਸਰਕਾਰ ਹੋਵੇ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ।
ਜੀ।
ਉਹਨਾਂ ਨੇ ਮੈਨੂੰ ਵਿਸ਼ਵਾਸ ਦਿੱਤਾ ਵੀ ਤੇਰਾ ਕੋਈ ਕੰਮ ਨਹੀਂ ਰੁਕੂਗਾ, ਤੈਨੂੰ ਗਰੰਟਾਂ ਵੀ ਦੇਵਾਂਗੇ, ਤੈਨੂੰ ਸਾਰਾ ਕੁਛ ਹੀ ਦੇਵਾਂਗੇ। ਕਿ ਮੈਂ ਇੱਕ ਵਾਰਡ ਨੰਬਰ ਛੇ ਦੇ ਜਿਹੜੇ ਵਸਨੀਕ ਹੈਗੇ ਆ, ਉਹਨਾਂ ਨੂੰ ਇੱਕ ਵਾਅਦਾ ਕਰਕੇ ਆਇਆ ਵੀ ਮੈਂ ਸਭ ਤੋਂ ਪਹਿਲਾਂ ਭਾਵੇਂ ਇੱਕੋ ਹੀ ਮਹੱਲੇ ਦਾ ਪਾਣੀ ਜਿਹੜਾ ਆ ਦੇਣਾ ਲੋਕਾਂ ਨੂੰ, ਉਹ ਅੰਮ੍ਰਿਤ ਵਰਗਾ ਦੇਣਾ, ਉਹ ਤਦੇ ਹੀ ਮੈਂ ਦੇ ਸਕਦਾ, ਉਹ ਤਦੇ ਹੀ ਮੈਂ ਦੇ ਸਕਦਾ ਜੇ ਮੇਰੇ ਉੱਤੇ ਕਿਸੇ ਦਾ ਹੱਥ ਹੋਵੇ। ਤੇ ਮੈਂ ਇਸ ਕਰਕੇ ਸਾਰਾ ਪਬਲਿਕ ਦੇ ਹਿੱਤਾਂ ਦੇ ਹਿੱਤਾਂ ਨੂੰ ਦੇਖਦਾ ਹੋਇਆ ਮੈਂ ਅੱਜ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਆ ਇਹ ਜੁਆਇਨ ਕਰ ਲਈ ਆ। ਤੇ ਮੈਂ ਕਹਿੰਦਾ ਵੀ ਪਰਮਾਤਮਾ ਚੜ੍ਹਦੀ ਕਲਾ ਰੱਖੂਗਾ ਤੇ ਆਉਣ ਵਾਲੀ ਸਰਕਾਰ ਵੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਬਣੂਗੀ।
ਥੋੜੀ ਦੇਰ ਪਹਿਲੇ ਸੰਜੇ ਤਲਵਾੜ ਵੀ ਆਏ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਅ, ਹਜੇ ਵੀ ਕਾਂਗਰਸ ਹੋ, ਸਾਡੇ ਬੰਦੇ ਹੋ, ਫੋਨ ਤੇ ਗੱਲਬਾਤ ਹੋਈ ਹੈ।
ਜਿਹੜਾ ਡਿਸੀਜਨ ਆ ਪਹਿਲਾਂ।
ਦੇਖੋ, ਬਹੁਤ ਇਮੋਸ਼ਨ ਜੁੜੇ ਹੁੰਦੇ ਆ। ਸੰਜੇ ਤਲਵਾੜ ਜੀ ਵੀ ਮੇਰੇ ਭਰਾ ਹੀ ਆ, ਤੇ ਪਾਰਟੀਆਂ ਜਿਹੜੀਆਂ ਆ ਉਹ ਅਲੱਗ-ਅਲੱਗ ਆ ਤੇ ਭਰਾ ਭਰਾ ਹੀ ਰਹਿੰਦੇ ਆ। ਸੰਜੇ ਤਲਵਾੜ ਵੀ ਭਾਈ ਆ ਸਾਡੇ, ਇਹ ਮੰਤਰੀ ਸਾਹਿਬ ਵੀ ਸਾਡੇ, ਇਧਰ ਦੋ ਐਮਐਲਏ ਸਾਡੇ, ਭੁੱਲਾ ਜੀ, ਪੱਪੀ ਜੀ ਤੇ ਮੋਹੀ ਜੀ, ਸਾਰੇ ਸਤਿਕਾਰਯੋਗ ਆ। ਉਹਦੇ ਨਾਲ ਹੀ ਸਾਡੇ ਤਲਵਾੜ ਸਾਹਿਬ ਵੀ ਸਤਿਕਾਰਯੋਗ, ਠੀਕ ਆ।
ਤੋ
ਤੇ ਇੱਥੇ ਕੋਈ ਮੈਨੂੰ ਕੋਈ ਫਰਕ ਨਹੀਂ ਹੈਗਾ ਵੀ ਕੌਣ ਕੀ ਆ ਕੌਣ ਕੀ ਆ। ਤੇ ਮੈਂ ਤਾਂ ਸਿਰਫ ਵਾਰਡ ਦੀ ਜਿਹੜਾ, ਜੇ ਆਮ ਆਦਮੀ ਪਾਰਟੀ ਮੈਨੂੰ ਮਦਦ ਕਰੂਗੀ ਵਾਰਡ ਦੇ ਵਧੀਆ ਬਣਾਉਣ ਲਈ, ਮੈਂ ਇਹਨਾਂ ਦੇ ਨਾਲ ਸਦਾ ਹੀ ਖੜਾ ਆ। ਜੇ ਨਹੀਂ ਖੜੂਗਾ ਤਾਂ ਮੈਂ ਇਕੱਲਾ ਹੀ ਆ।
ਤਲਵਾਰ ਸਾਹਿਬ ਵੱਲੋਂ ਕਿਹਾ ਜਾਂਦਾ ਸੀ ਵੀ ਦਬਾਅ ਲੱਗਦਾ, ਕੀ ਇਹ ਕਿੰਨੀ ਕੁ ਸੱਚਾਈ ਆ?
ਮੈਨੂੰ ਕਿਸੇ ਦਾ ਕੋਈ ਦਬਾਅ ਨਹੀਂ, ਮੇਰੀ ਆਪਣੀ ਇੱਛਾ ਆ। ਕੋਈ ਮੈਨੂੰ ਕਿਸੇ ਦਾ ਕੋਈ ਦਬਾਅ ਹੈ ਨਹੀਂਗਾ, ਥੋੜਾ ਵੀ ਨਹੀਂ ਹੈਗਾ।
ਜੀ।
ਮੇਰੀ ਆਪਣੀ ਇੱਛਾ ਆ, ਮੈਂ ਇਹ ਦੇਖਣਾ ਕੌਣ ਕੀ ਕਰ ਸਕਦਾ, ਕੌਣ ਕੀ ਨਹੀਂ ਕਰ ਸਕਦਾ।
ਸਰ, ਇਦਾਂ ਤਾਂ ਨਹੀਂ ਹੋਊਗਾ ਜੀ ਰਾਜਾ ਵੜਿੰਗ ਜੀ ਆਣਗੇ?
ਮੈਨੂੰ ਲੱਗਿਆ ਵੀ ਆਮ ਆਦਮੀ ਪਾਰਟੀ ਸਾਥ ਦਊਗੀ ਮੇਰਾ, ਮੈਂ ਇਹਨਾਂ ਦੇ ਨਾਲ ਖੜ ਗਿਆ।
ਇਦਾਂ ਤਾਂ ਨਹੀਂ ਹੋਊਗਾ ਰਾਜਾ ਵੜਿੰਗ ਜੀ ਆਣਗੇ, ਹੋ ਸਕਦਾ ਫਿਰ ਤੁਸੀਂ ਤੁਹਾਡੀ ਤੁਹਾਡੇ ਦਬਾਅ ਬਣ ਗਏ?
ਇਹ ਇਹ ਜਗਦੀਸ਼ ਲਾਲ ਦੀਸ਼ੇ ਦੇ ਜਿਹੜੇ ਫੈਸਲੇ ਆ ਉਹ ਅਟਲ ਆ, ਤੇ ਇਹ ਫੈਸਲਿਆਂ ਦੇ ਉੱਤੇ ਖੜਾ ਰਹਿੰਦਾ ਜਗਦੀਸ਼ ਲਾਲ ਦੀਸ਼ੇ ਦਾ।
ਨਹੀਂ, ਤੁਸੀਂ ਹੁਣ ਆਮ ਆਦਮੀ ਪਾਰਟੀ ਦਾ ਲੜ ਫੜ ਚੁੱਕੇ ਹੋ ਪਰਮਾਨੈਂਟ ਪੱਕੇ ਤਰੀਕੇ ਨਾਲ?
ਇੱਕ ਪੱਕੇ ਤੌਰ ਤੇ ਆਪਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਮ ਆਦਮੀ ਪਾਰਟੀ।
ਹਾਂਜੀ ਸਰ।
ਪਹਿਲਾਂ ਤੁਸੀਂ ਪਾਰਟੀ ਜੁਆਇਨ ਕਰਾਈ ਸੀ ਤੇ ਉਸ ਤੋਂ ਬਾਅਦ ਸੰਜੇ ਤਲਵਾੜ ਸਾਬਕਾ ਐਮਐਲਏ ਪਹੁੰਚਦੇ ਤੇ ਉਸ ਤੋਂ ਬਾਅਦ ਤੁਸੀਂ ਫਿਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਹੁਣ ਅਸੀਂ ਆਏ ਆ ਨਾ, ਹੁਣ ਤੇ ਅਸੀਂ ਆਏ ਇੱਕ ਭਰਾਵਾਂ ਦੇ ਤੌਰ। ਜਗਦੀਸ਼ ਲਾਲ ਦੀਸ਼ਾ ਜੀ ਜਦੋਂ ਜੁਆਇਨ ਕੀਤੀ ਆ ਨਾ ਆਮ ਆਦਮੀ ਪਾਰਟੀ ਹੁਣ ਤੋਂ ਕੋਈ ਚਾਰ ਪੰਜ ਘੰਟੇ ਪਹਿਲਾਂ, ਇਹਨਾਂ ਉਦੋਂ ਹੀ ਕਿਹਾ ਸੀ ਕਿ ਵੇਖੋ, ਮੈਂ ਇਹ ਫੈਸਲਾ ਜਿਹੜਾ ਵਾ ਪੂਰਾ ਆਪਦਾ ਦਿਲ ਬੰਨ੍ਹ ਕੇ ਫੈਸਲਾ ਲਿਆ ਵਾ, ਮੈਂ ਟਸ ਤੋਂ ਮਸ ਨਹੀਂ ਹੋਣਾ। ਮੈਨੂੰ ਆਪਦੀ ਵਾਰਡ ਦੀ, ਆਪਦੇ ਇਲਾਕੇ ਦੀ ਡਿਵੈਲਪਮੈਂਟ ਜ਼ਰੂਰੀ ਆ ਤੇ ਉਹ ਡਿਵੈਲਪਮੈਂਟ ਸਰਕਾਰ ਕਰਵਾ ਸਕਦੀ ਆ। ਇਸ ਗੱਲ ਦਾ ਮੈਨੂੰ ਵਾਰਡ ਵਾਸੀ ਵੀ ਕਹਿੰਦੇ ਆ। ਇਹ ਇਹਨਾਂ ਦੇ ਮੂੰਹੋਂ ਜਿਹੜੇ ਬਿਆਨ ਸਾਨੂੰ ਵੀ ਬਾਕੀ ਮੇਰੇ ਘਰੇ ਹੁਣ ਭਾਵੇਂ ਜਿਹੜਾ ਮਰਜ਼ੀ ਆਈ ਜਾਵੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਲੀਡਰ, ਚਲੋ ਜਿਹੜਾ ਕੋਈ ਆਊਗਾ ਚਾਹ ਪੀ ਜੂਗਾ, ਪਰ ਮੈਂ ਰਹਿਣਾ ਆਮ ਆਦਮੀ ਪਾਰਟੀ ਦੇ ਵਿੱਚ ਹੀ ਆ। ਚਲੋ ਆ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਆ ਦਬਾਅ ਪਾਉਣ ਦੀ, ਕਰਨ ਦੀ, ਪਰ ਇਹਨਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਮੈਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ, ਮੈਂ ਜਿਹੜਾ ਫੈਸਲਾ ਕੀਤਾ ਉਹ ਫੈਸਲਾ ਵਾਪਸ ਨਹੀਂ ਲੈਣਾ, ਮੈਂ ਲੋਕਾਂ ਦੇ ਹੱਕ ਤੇ ਹਿੱਤ ਜਿਹੜੇ ਆ ਉਹ ਵੇਖਣੇ ਆ। ਮੈਨੂੰ ਲੋਕਾਂ ਨੇ ਜਿਤਾਇਆ, ਮੈਂ ਲੋਕਾਂ ਲਈ ਕੰਮ ਕਰਨਾ। ਹੁਣ ਤੇ ਅਸੀਂ ਜਿਹੜਾ ਆਏ ਆ ਨਾ, ਉਹ ਸਿਰਫ ਸਾਡਾ ਭਰਾ ਬਣਿਆ ਜਗਦੀਸ਼ ਲਾਲ, ਸਾਡੇ ਨਾਲ ਚੱਲਿਆ ਤੇ ਅਸੀਂ ਸਿਰਫ ਪਰਿਵਾਰ ਦੇ ਨਾਲ ਮਿਲਣ ਤੇ ਘਰੋਂ ਚਾਹ ਪਾਣੀ ਪੀਣ ਆਏ ਆ। ਅਸੀਂ ਕਿਹਾ ਵੀ ਚਲੋ ਭਰਾ ਦੇ ਘਰੇ ਜੇ ਦੂਜੀ ਪਾਰਟੀ ਵਾਲੇ ਆਏ ਆ ਤੇ ਅਸੀਂ ਵੀ ਭਰਾ ਦਾ ਮਾਣ ਵਧਾ ਕੇ ਆਈਏ, ਭਰਾ ਦੇ ਕੋਲੋਂ ਹੋ ਕੇ ਆਈਏ। ਜਦੋਂ ਕੋਈ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਹੈ, ਪਰਿਵਾਰ ਵਾਧਾ ਆ, ਤੇ ਜਿਹੜੇ ਦੂਜੀਆਂ ਪਾਰਟੀਆਂ ਵਾਲੇ ਵਿਰੋਧੀ ਹੁੰਦੇ ਉਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਪਰਿਵਾਰ ਨੂੰ ਤੋੜੀਏ, ਪਰਿਵਾਰ ਦੇ ਵਿੱਚੋਂ ਜੀ ਖਿੱਚੀਏ। ਪਰ ਮੈਂ ਇਹਨਾਂ ਦੇ ਹੌਸਲੇ ਦੀ ਤੇ ਇਹਨਾਂ ਦੀ ਜ਼ੁਬਾਨ ਦੀ ਦਾਦ ਦਿੰਦਾ। ਇਹ ਜਿੱਥੇ ਹਾਂ ਕਰਕੇ ਆਏ ਅੱਜ ਵੀ ਉੱਥੇ ਨੇ, ਕੱਲ ਵੀ ਉੱਥੇ ਰਹਿਣਗੇ ਤੇ ਬਾ ਉਮਰ ਮਹਾਰਾਜ ਕਿਰਪਾ ਕਰੇ। ਆਮ ਆਦਮੀ ਪਾਰਟੀ ਇਹੋ ਜਿਹੀ ਪਾਰਟੀ ਆ ਜਿਹੜਾ ਬੰਦਾ ਮਿਹਨਤ ਕਰਦਾ, ਇਹਦੇ 'ਚ ਇਹ ਨਹੀਂ ਵੇਖਿਆ ਜਾਂਦਾ ਨਵਾਂ ਕੌਣ ਆ, ਪੁਰਾਣਾ ਕੌਣ ਆ, ਜਾਂ ਸੀਨੀਅਰ ਕੌਣ ਆ, ਜੂਨੀਅਰ ਕੌਣ ਆ। ਆਮ ਆਦਮੀ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹਨਾਂ ਦੇ ਅਸੀਂ ਸਦਾ ਰਿਣੀ ਆ। ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਹ ਵੇਂਦੀ ਆ ਮਿਹਨਤੀ ਕੌਣ ਆ, ਕੰਮ ਕੌਣ ਕਰਦਾ, ਲੋਕਾਂ ਦੀ ਸੇਵਾ ਕੌਣ ਕਰਦਾ। ਉਹ ਸੇਵਾ ਦੇ ਅਨੁਸਾਰ ਹੀ ਬੰਦੇ ਨੂੰ ਪਾਰਟੀ ਦੇ ਵਿੱਚ ਵੱਡੇ ਵੱਡੇ ਅਹੁਦੇ ਦਿੱਤੇ ਜਾਂਦੇ ਆ। ਪਾਰਟੀ ਸਰਵੇ ਕਰਾ ਕੇ ਹੀ ਪਹਿਲਾਂ ਐਮਐਲਏ ਦੀਆਂ ਟਿਕਟਾਂ ਦਿੱਤੀਆਂ, ਮੁੜ ਕੇ ਐਮਪੀ ਦੀਆਂ, ਸਰਪੰਚੀਆਂ ਤੱਕ, ਆ ਕੌਂਸਲਰਾਂ ਤੱਕ ਸਰਵੇ ਕਰਾ ਕੇ ਟਿਕਟਾਂ ਦਿੱਤੀਆਂ। ਤੇ ਗਾਂਹ ਵੀ ਜਗਦੀਸ਼ ਲਾਲ ਜੀ ਆਏ ਆ, ਪ੍ਰਮਾਤਮਾ ਕਿਰਪਾ ਕਰੇ ਇਹਨਾਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਮਿਲਣ, ਆਉਣ ਵਾਲਾ ਸਮਾਂ ਜਿਹੜਾ ਇਹਨਾਂ ਦੀ ਚੜ੍ਹਦੀ ਕਲਾ ਵਾਲਾ ਹੋਵੇ। ਆਮ ਆਦਮੀ ਪਾਰਟੀ ਦੇ ਵਿੱਚ ਕੋਈ ਧੜਾ ਨਹੀਂ। ਆਮ ਆਦਮੀ ਪਾਰਟੀ ਇੱਕ ਸੁਸਾਇਟੀ ਆ, ਸੇਵਾ ਦਾ ਕੇਂਦਰ ਆ, ਤੇ ਇਹਦੇ 'ਚ ਜਿਹੜਾ ਵੀ ਸੇਵਾ ਕਰੂਗਾ ਉਹ ਵੱਡੇ ਪੱਧਰ ਤੇ, ਵੱਡੇ ਅਹੁਦੇ ਤੇ, ਉੱਚ ਕੁਰਸੀ ਤੇ ਬਹਿ ਕੇ ਲੋਕਾਂ ਦੀ ਸੇਵਾ ਕਰ ਸਕਦਾ।
ਸਰ, ਮੇਅਰ ਦਾ ਐਲਾਨ ਕਦੋਂ ਤੱਕ
ਉਹ ਕਦ ਤੱਕ ਮੇਅਰ?
ਦੇਖੋ, ਇਹ ਪਾਰਟੀ ਹਾਈ ਕਮਾਂਡ ਦੇ ਫੈਸਲੇ ਆ, ਬਹੁਮਤ ਸਾਡੇ ਕੋਲ ਆ। ਜਲਦੀ ਜਿਹੜਾ ਆਮ ਆਦਮੀ ਪਾਰਟੀ ਦਾ ਮੇਅਰ ਲੋਕਾਂ ਦੇ ਸਾਹਮਣੇ ਹੋਵੇਗਾ। ਲੁਧਿਆਣਾ ਕਾਰਪੋਰੇਸ਼ਨ ਜਿਹੜੀ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ ਆ, ਵੱਡੀ ਇਨਕਮ ਸੋਰਸ ਹੈ ਇੱਥੇ, ਤੇ ਕਾਰਪੋਰੇਸ਼ਨ ਲੁਧਿਆਣਾ ਜਿਹੜੀ ਆ ਉਹ ਵਿਕਾਸ ਦੇ ਪੱਖੋਂ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਆਵੇਗੀ। ਵਪਾਰੀਆਂ ਦਾ, ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਕਿਸਾਨਾਂ ਦਾ ਇਹ ਧੁਰਾ ਆ ਲੁਧਿਆਣਾ ਸ਼ਹਿਰ ਹੈ। ਹੌਜ਼ਰੀ, ਸਾਰੇ ਤਰ੍ਹਾਂ ਦੀਆਂ, ਕਿਹੜੀ ਚੀਜ਼ ਹੈ ਜਿਹੜੀ ਲੁਧਿਆਣਾ ਸ਼ਹਿਰ ਦੇ ਵਿੱਚ ਕਿਹੜੀ ਚੀਜ਼ ਦੀ ਫੈਕਟਰੀ ਨਹੀਂ ਹੈ? ਤੇ ਵਪਾਰੀਆਂ ਨੂੰ ਨਾਲ ਲੈ ਕੇ ਚੱਲਾਂਗੇ। ਸਾਡੇ ਕੌਂਸਲਰ ਸਾਹਿਬਾਨ, ਸਾਡੇ mayor, deputy mayor, senior deputy mayor ਸਾਰੇ ਰਲ ਮਿਲ ਕੇ ਲੁਧਿਆਣੇ ਸ਼ਹਿਰ ਦਾ ਵਿਕਾਸ ਕਰਾਂਗੇ।
ਭਾਜੀ, ਭਾਜੀ ਹਿੱਲੋ ਨਾ, ਭਾਜੀ ਹਿੱਲੋ sir, ਹਿੱਲੋ ਨਾ ਸਰ।
ਧੰਨਵਾਦ,
ਠੀਕ ਹੈ,
ਧੰਨਵਾਦ, ਧੰਨਵਾਦ।
ਧੰਨਵਾਦ।
ਹਾਂਜੀ ਭੋਲਾ ਜੀ, ਭੋਲਾ ਜੀ।
ਤੁਹਾਡੀ ਭੋਲਾ ਜੀ ਕੌਂਸਟੀਟੂਐਂਸੀ 'ਚ ਇੱਕ ਹੋਰ ਵਾਧਾ ਹੋਇਆ ਆ, ਕੀ ਕਹਿਣਾ ਚਾਹੋਗੇ? ਗਰੇਵਾਲ ਸਾਹਿਬ, ਗਰੇਵਾਲ ਸਾਹਿਬ, ਤੁਹਾਡੀ ਕੌਂਸਟੀਟੂਐਂਸੀ 'ਚ ਇੱਕ ਹੋਰ ਵਾਧਾ ਹੋਇਆ ਆ ਇੱਕ ਪਰਿਵਾਰ ਦੇ ਵਿੱਚ।
ਭਾਜੀ ਹੈਲੋ, ਹੈਲੋ ਭਾਜੀ, ਤੁਸੀਂ ਥੋੜਾ ਸਾਈਡ ਤੇ ਜਾਓ।
ਸਰੋਪੇ ਜਿੱਦਾਂ ਮਰਜ਼ੀ ਸਰੋਪੇ ਜਿਹੜੇ ਐਮਪੀ ਐਮਐਲਏ ਹੁੰਦੇ, ਉਹਨਾਂ ਨੂੰ ਗਿਣਿਆ ਜਾਂਦਾ।
ਭਾਜੀ, ਤੁਸੀਂ ਥੋੜਾ ਸਾਈਡ ਤੇ। ਮਾਈਕ ਮਾਈਕ ਤਾਂ ਫੜੇ।
ਸਰੋਪੇ ਪਾਰਟੀ ਨੇ ਪਾ ਲਏ ਆ, ਦਾ ਪਏਗਾ।
ਲੋਗੋ ਲੋਗੋ ਅੱਗੇ ਕਰੋ ਭਾਜੀ, ਆਪਣਾ ਲੋਗੋ ਕਿੱਥੇ ਆ?
ਲੋਗੋ ਕਰੋਗੇ?
ਸੌਰਵ ਭਾਜੀ, ਆਪਣਾ ਲੋਗੋ ਆਈ ਨਹੀਂ ਨਹੀਂ ਉਹ ਤਾਂ ਅੱਗੇ ਕਰ ਦੋ।
ਲੋਗੋ ਕਰੋਗੇ ਯਾਰ?
ਸਾਰਿਆਂ ਨੂੰ ਸਮਝਾਇਆ ਜਾਊਗਾ। ਉਹਨਾਂ ਨੂੰ ਪਹਿਲਾਂ ਤਾਂ ਨੱਬੇ ਪਰਸੈਂਟ ਦਾ ਟੀਮ ਸਾਰੀ ਨਾਲ ਹੀ ਆ, ਤੇ ਆਮ ਆਦਮੀ ਪਾਰਟੀ ਦੀ ਪਹਿਲਾਂ ਵੀ ਮੇਰੇ ਨਾਲ ਟੀਮ ਮੇਰੇ ਨਾਲ ਸਹਿਯੋਗ ਕਰਦੀ ਸੀ, ਤੇ ਬਾਕੀ ਕਾਂਗਰਸ
ਜੈ ਜੈ ਆ ਦੇ ਦਿਓ ਭਾਜੀ, ਫੜਾ ਦਿਓ।
दिशा जी
ਪਾਰਟੀ ਦੀ ਟੀਮ ਸਹਿਯੋਗ ਕਰਦੀ
ਮੈਂ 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 ਫੜ, ਅੱਛਾ ਤੁਹਾਡੇ ਵਾਲਾ ਉਹ।
ਭਾਈ ਇਹ ਲੋਗੋ ਦਿਓ।
ਮੈਂ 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 ਫੜਦਾ, ਮੈਂ ਫੜਦਾ, ਫੜੀ ਹਾਂ, ਲਿਆ ਫੜਾਓ।
ਸਾਰੇ ਸਤਿਕਾਰਯੋਗ ਆ, ਤੇ ਇਹਨਾਂ ਨੂੰ ਵੱਧ ਤੋਂ ਵੱਧ ਨਾਲ ਹੋਰ ਜੋੜਨ ਦੀ ਕੋਸ਼ਿਸ਼ ਕਰੂੰਗਾ ਮੈਂ, ਤੇ ਆਮ ਆਦਮੀ ਪਾਰਟੀ ਨੂੰ ਵੱਡਾ ਕਰਾਂਗਾ।
ਉਹ ਹਿੱਲਣਾ ਯਾਰ। दिशा जी, क्या हुआ था पहले आप शामिल हुए, दोबारा फिर कांग्रेस में आ गए, फोटो वो क्या था?
ਸੌਰਵ ਭਾਜੀ, ਲੋਗੋ ਉੱਪਰ ਕਰਿਓ। ਆ ਏ ਐਲ ਏ ਦੇ ਉੱਪਰ ਕਰੋ।
ਇਹ ਏਦਾਂ ਹੋਇਆ ਕੁਝ ਨਹੀਂ ਹੈਗਾ। ਮੈਂ ਪਹਿਲਾਂ ਤਾਂ ਸ਼ਾਮਲ ਹੁਣ ਹੋਇਆ ਵਾ, ਪਹਿਲਾਂ
अरे पहला सर ਪਹਿਲਾਂ ਇਹ
ਭਾਜੀ,
ਪਿਆਰ
ਪੋਸਟਾਂ ਪਹਿਲਾਂ
ਆ ਲੋਗੋ ਥੱਲੇ ਕਰ ਲਓ ਯਾਰ।
ਵਧਾਉਣੇ ਗਏ ਸੀਗੇ, ਪਿਆਰ ਵਧਾਇਆ ਜਾਂਦਾ, ਹੁਣ ਸ਼ਾਮਲ ਹੋ ਗਿਆ।
ਜੀ ਜੀ ਨਹੀਂ ਫਿਰ ਕਾਂਗਰਸ ਵੱਲੋਂ ਜਿਹੜਾ ਸ਼ੁਰੂ ਸ਼ੁਰੂ ਕੀਤੀ ਗਈ ਹੈ ਮੀਡੀਆ ਨੂੰ।
ਫੋਟੋ ਬਾਹਰ ਸ਼ੁਰੂ ਹੋ ਰਿਹਾ।
ਜਿਹੜੇ ਜਦੋਂ ਮੈਂ
ਜਦੋਂ ਕੋਈ ਵਧੀਆ ਕੰਮ ਕਰਨ ਲੱਗਦੇ ਅੜਿੱਕੇ ਲੱਗਦੇ ਨੇ, ਉਹ ਅੜਿੱਕਾ ਚੱਕਿਆ ਗਿਆ।
ਨਹੀਂ ਜੀ, ਕੀ ਕਹਿਣਾ ਚਾਹੋਗੇ ਸਰ? ਕੀ ਕੀ ਕਹਿਣਾ ਚਾਹੋਗੇ ਸਰ, ਜੋ ਕਾਂਗਰਸ ਵੱਲੋਂ ਜੋ ਕਲੇਮ ਕੀਤਾ
ਪੱਕੇ ਪੱਕੇ ਤੌਰ ਤੇ ਹੁਣ
ਪੱਕੇ ਤੌਰ ਤੇ ਹੁਣ ਜਗਦੀਸ਼ ਲਾਲ ਦੀਸ਼ਾ ਜਿਹੜਾ ਆ, ਉਹ ਆਪ ਪਾਰਟੀ ਦਾ ਹੀ ਤੁਹਾਨੂੰ ਨਜ਼ਰ ਆਊਗਾ, ਹੋਰ ਕਿਸੇ ਪਾਰਟੀ ਦਾ ਨਹੀਂ ਨਜ਼ਰ ਆਊਗਾ।
ਗਿਆ ਹੈ? ਮਤਲਬ ਜਿਹੜੇ ਫੋ- ਜਿਹੜੀ ਫੋਟੋ ਕਾਂਗਰਸ ਨੇ ਲਈ ਦਿੱਤੀ, ਜੋ ਦਾਅਵਾ ਕੀਤਾ ਜਾ ਰਿਹਾ, ਉਹ ਕੀ ਹੈ ਸਰ ਦਾਅਵਾ ਜਾਂ ਕਾਂਗਰਸ ਪਾਰਟੀ ਕਰ ਰਹੀ ਹੈ?
ਕਹਿਣ ਦਾ ਮਤਲਬ ਕੱਲ ਨੂੰ ਵੜਿੰਗ ਸਾਹਿਬ ਆਉਂਦੇ ਆ ਜਾਂ ਕੋਈ ਹੋਰ ਮਨਾਉਣ ਆਉਂਦਾ।
ਕਾਹਦਾ ਜੀ?
ਤੁਹਾਡੀ ਸੰਜੇ ਤਲਵਾੜ ਨਾਲ ਫੋਟੋ ਸਰੋਪਾ ਪਾਇਆ।
ਇਹ ਦਾਅਵਾ ਕਹਿੰਦੇ ਕਹਿੰਦੇ ਵਾਪਸੀ ਘਰ ਵਾਪਸੀ ਹੋਈ ਹੈ
ਭਰਾ ਉਹ ਸੰਜੇ ਤਲਵਾੜ ਵੀ ਮੇਰਾ ਭਰਾ ਆ, ਪਾ ਸਕਦਾ ਮੇਰੇ ਸਰੂਪਾ ਪਾ ਦਿੱਤਾ ਉਹਨੇ, ਹੈਨਾ।
ਮਤਲਬ।
ਤੇ ਹੁਣ ਜਿਹੜਾ ਸਰੂਪਾ ਹੈ, ਇਹ ਲਾਸਟ ਸਰੂਪਾ ਆ, ਇਹ ਇਹ ਆਮ ਆਦਮੀ ਪਾਰਟੀ ਦਾ ਹੈਗਾ, ਆਮ ਆਦਮੀ ਪਾਰਟੀ ਦਾ ਹੀ ਹੋਣਾ।
ਸਰ, ਜਿਵੇਂ ਤੁਹਾਡੇ ਮਹੱਲਾ ਨਿਵਾਸੀ ਵਿੱਚ ਵਿੱਚ ਰੋਸ ਕਰਦੇ ਨੇ ਕਿ ਦੀਸ਼ਾ ਭਾਜੀ ਨੇ ਅਸੀਂ ਉਹਨਾਂ ਨੂੰ ਜਿਤਾਇਆ ਵੀ ਰੋਸ ਕਰਦੇ, ਉਹਨਾਂ ਨੂੰ ਕਿਵੇਂ ਸੈਟੀਸਫੈਕਸ਼ਨ ਹੋਊਗੀ?
ਕੋਈ ਰੋਸ ਨਹੀਂ ਕਰਦਾ ਮੇਰੇ ਨਾਲ, ਕੋਈ ਮੇਰੇ ਨਾਲ ਗੁੱਸੇ ਨਾਰਾਜ਼ ਨਹੀਂ ਹੈਗਾ, ਸਾਰੇ ਮੇਰੇ ਨਾਲ ਖੜੇ ਆ, ਸਾਰਿਆਂ ਤੋਂ ਸਹਿਮਤੀ ਲਈ ਆ,
ਸਾਰੇ ਨਾਲ ਨੇ, ਸਾਰੇ ਨਾਲ ਆ, ਸਾਰੀ ਵਾਰਡ।
ਸਾਰੇ ਵਾਰਡ ਦੇ ਅਸੀਂ।
ਸਾਰੀ ਸਾਰਿਆਂ ਤੋਂ ਸਹਿਮਤੀ ਲਈ ਆ। ਤੇ ਬਾਕੀ ਜਿਹੜੇ ਮੇਰੇ ਵੀਰਾਂ ਨੂੰ ਮਾੜਾ ਮੋਟਾ ਕੋਈ ਨਾਰਾਜ਼ਗੀ ਹੋਊਗੀ, ਜਦੋਂ ਇੱਥੇ ਵਾਰਡ ਨੰਬਰ ਛੇ ਦੇ ਵਿਕਾਸ ਹੋਣਗੇ।
ਸਰੋਂ ਲੋਗੋ ਥੱਲੇ ਕਰ ਲਓ ਮਾੜਾ ਜਿਹਾ ਯਾਰ।